ਪਿੰਦਰ।
ਪਿੰਦਰ?
ਪਿੰਦਰ?
ਕੌਣ ਪਿੰਦਰ?
ਨਵ, ਕੌਣ ਪਿੰਦਰ?
ਮੇਰਾ ਘਰ ਵਾਲਾ ਵਾ ਪਿੰਦਰ, ਤੇ ਮੈਨੂੰ ਭਾਬੀ ਜੀ ਸਾਰਾ ਕੁਝ ਯਾਦ ਆ ਗਿਆ ਵਾ।
ਉਹ ਸ਼ੁਕਰ ਆ ਵਾਹਿਗੁਰੂ ਤੇਰਾ ਸ਼ੁਕਰ।
ਚੱਲ ਸ਼ੁਕਰ ਆ ਪਰਮਾਤਮਾ ਦਾ ਤੈਨੂੰ ਚੇਤੇ ਆ ਗਿਆ ਵਾ। ਚਲ ਹੁਣ ਉਹਨਾਂ ਪਾਪੀਆਂ ਨੂੰ ਵੀ ਸਜ਼ਾ ਮਿਲੂਗੀ। ਹੁਣ ਇਹ ਦੱਸ ਵੀ ਤੇਰਾ ਕਿਹੜਾ ਪਿੰਡ ਵਾ, ਤੂੰ ਕਿੱਥੋਂ ਆਂਦੀ, ਕਿੱਥੋਂ ਦੀ ਆ?
ਮੇਰੇ ਨਾ ਸਹੁਰੇ ਵਰਿਆਈ ਆ ਤੇ ਪੇਕੇ ਮੇਰੇ ਭਾਮ ਨੇ।
ਅੱਛਾ, ਤੇ ਮਾਰਿਆ ਤੈਨੂੰ ਕਿੰਨੇ ਸੀਗਾ?
ਠੀਕ ਆ।
ਮਾਰਿਆ ਮੇਰੇ ਨਨਾਣ ਨੇ ਤੇ ਮੇਰੀ ਸੱਸ ਨੇ, ਦੋਵਾਂ ਨੇ ਰਲ ਕੇ ਮੈਨੂੰ ਮਾਰਿਆ ਵਾ।
ਬੀਬੀ ਦਾ ਫੋਨ। ਹੈਲੋ ਬੀਬੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਸਾਰੇ? ਹਾਂ, ਬਸ ਅਸੀਂ ਵੀ ਠੀਕ। ਨਹੀਂ ਬੀਬੀ, ਫਿਕਰ ਕੀ ਆ, ਹੁਣ ਤੈਨੂੰ ਦੱਸਾਂ, ਜਿਹੜਾ ਦੁੱਖ ਆ ਉਹ ਤਾਂ ਨਹੀਂ ਨਾ ਬੰਦੇ ਨੂੰ ਭੁੱਲਦਾ। ਹਾਂ, ਤੁਹਾਨੂੰ ਪਤਾ ਤਾਂ ਹੈਗਾ ਹੀ ਆ, ਨਵ ਤੋਂ ਬਿਨਾਂ ਤਾਂ ਮੈਂ ਮਿੰਟ ਵੀ ਨਹੀਂ ਕੱਢਦੀ। ਨਹੀਂ ਨਹੀਂ, ਹੁਣ ਕੀ ਦੱਸਾਂ, ਚਲੋ ਕੋਈ ਗੱਲ ਨਹੀਂ ਫਿਰ। ਹੋਰ ਤੁਸੀਂ ਸੁਣਾਓ, ਬਾਕੀ ਸਾਰਾ ਪਰਿਵਾਰ ਠੀਕ ਠਾਕ? ਚਲੋ ਵਧੀਆ ਵਧੀਆ। ਨਹੀਂ ਨਹੀਂ, ਮੈਂ ਕਿੱਥੇ ਹਜੇ ਆਉਣਾ ਵਾ, ਮੁੰਡਾ ਗਿਆ ਵਾ ਪੜਨ ਤੇ ਆਉਣ ਹੀ ਵਾਲਾ ਵਾ, ਤੇ ਉਹਦੇ ਵਾਸਤੇ ਲੱਗੀ ਹਾਂ ਰੋਟੀ ਬਣਾਉਣ ਤੇ ਤੁਹਾਡਾ ਫੋਨ ਆ ਗਿਆ। ਅੱਛਾ ਅੱਛਾ, ਚਲੋ ਕੋਈ ਨਹੀਂ, ਕਿਤੇ ਸ਼ਨੀ ਐਤਵਾਰ ਹੈ, ਕਿਤੇ ਆਇਆ ਗਿਆ ਤੇ ਆਵਾਂਗੀ। ਅ, ਚਲੋ ਠੀਕ ਆ, ਠੀਕ ਆ। ਵੇਖ ਲਾ, ਮਾਂ ਹੀ ਆ ਤੇ ਫਿਕਰ ਕਰਦੀ ਆ ਨਾ, ਘੜੀ ਘੜੀ ਇਹੋ ਕਹੀ ਜਾਂਦੀ, ਪੁੱਤ ਫਿਕਰ ਨਾ ਕਰ, ਪੁੱਤ ਫਿਕਰ ਨਾ ਕਰ। ਦੱਸ ਕੀ ਕਰਾਂ ਹੁਣ, ਧੀ ਓ, ਇਹ ਖੂਨ ਦਾ ਰਿਸ਼ਤਾ ਹੀ ਇਹੋ ਜਿਹਾ ਹੁੰਦਾ ਵਾ। ਉੱਠ ਮਨਾ।
ਮੰਮੀ, ਆਹ ਨਾ ਵਿਚੋਲਣ ਦਾ ਫੋਨ ਆਇਆ ਸੀਗਾ, ਤੁਸੀਂ ਗੱਲ ਕੀਤੀ ਸੀ ਰਿਸ਼ਤੇ ਬਾਰੇ ਪਿੰਦਰ ਦੇ?
ਹਾਂ, ਆਹੋ ਕੀਤੀ ਸੀ।
ਤੇ ਉਹਨੇ ਕੀਤਾ ਸੀ ਫੋਨ ਤੇ ਮੈਨੂੰ ਕਹਿੰਦੀ ਸੀ ਮੇਰੀ ਬੀਜੀ ਨਾਲ ਗੱਲ ਕਰਾਓ, ਮੈਂ ਉਹਨਾਂ ਨਾਲ ਸਾਰੀ ਗੱਲ ਕਰਨੀ ਆ। ਤੇ ਮੈਂ ਕਿਹਾ ਵੀ ਕੋਈ ਗੱਲ ਨੀ, ਮੈਂ ਤੁਹਾਡੀ ਗੱਲ ਕਰਾ ਦਿੰਨੀ ਆ।
ਅੱਛਾ।
ਹੁਣ ਗੱਲ ਐਦਾਂ ਵਾ ਵੀ ਤੁਸੀਂ ਨਾ ਹੁਣ ਜਿੰਨਾ ਝੂਠ ਮਾਰਿਆ ਜਾਊ ਓਨਾ ਹੀ ਮਾਰਿਓ।
ਆਹੋ
ਹੁਣ ਪਿੰਦਰ ਨੂੰ ਵਿਆਹੁਣਾ ਤੇ ਹੈ ਵਾ ਨਾ।
ਆਹੋ, ਨਹੀਂ ਭਈ ਮੁੰਡਾ ਤਾਂ ਹਾਂ ਵਿਆਹੁਣਾ ਹੀ ਆ।
ਆਹੋ, ਤੇ ਹੁਣ ਨਾ ਜੇ ਪੁੱਛਣਗੇ ਨਾ ਵੀ ਕੀ ਹੋਇਆ ਸੀ ਤੁਹਾਡੀ ਨੂੰਹ ਨੂੰ, ਤੇ ਵਾਹਵਾ ਗੱਲਾਂ ਬਣਾ ਬਣੂ ਕੇ ਦੱਸ ਦੁੱਸ ਦਿਓ, ਠੀਕ ਆ?
ਹੋਰ।
ਆਹੋ, ਤੇ ਮੈਂ ਨੰਬਰ ਲਾ ਕੇ ਦਿੰਨੀ ਆ ਤਾਂ ਗੱਲ ਕਰਿਓ ਤੁਸੀਂ। ਆ ਲਓ।
ਹੈਲੋ, ਅੱਛਾ, ਚਲੋ ਭਈ ਚੰਗਾ ਵਾ ਜੇ ਤੁਸੀਂ ਵੇਖੋ ਤੁਹਾਨੂੰ ਫਿਕਰ ਵਾ ਤੇ ਸਾਡੀ ਨੂੰਹ ਤੇ ਬਹੁਤ ਚੰਗੀ ਸੀ, ਕੋਈ ਘਾਟ ਨਹੀਂ ਸੀ, ਇੱਥੇ ਵੀ ਕੋਈ ਘਾਟ ਨਹੀਂ ਸੀ ਤੇ ਚੰਗੀ ਬੜੀ ਸੀ, ਪਰ ਇਹ ਆ ਵੀ ਉਹਨੂੰ ਕੋਈ ਬਿਮਾਰੀ ਇਹੋ ਜਿਹੀ ਲੱਗ ਗਈ ਤੇ ਮੁੱਕ ਗਈ ਵਿਚਾਰੀ। ਤੇ ਹੁਣ ਮੁੰਡਾ ਤੇ ਵਿਆਹੁਣਾ ਹੀ ਹੈ ਨਾ ਅਸਾਂ ਆਪਣਾ। ਮੁੰਡਾ ਵੀ ਬਹੁਤ ਚੰਗਾ ਜੇ, ਕਮਾਈ ਵੀ ਬੜੀ ਕਰਦਾ ਵਾ। ਅੱਛਾ, ਕਰੋ ਫਿਰ ਗੱਲ, ਦੱਸੋ ਫਿਰ। ਅੱਛਾ, ਇਹ ਵਾ ਵੀ ਇਹ ਦੱਸੋ ਤੁਹਾਡੀ ਗੁੱਡੀ ਦਾ ਹੋਇਆ ਅੱਗੇ ਵਿਆਹ? ਚੱਲ ਫਿਰ ਕੋਈ ਨਹੀਂ, ਜਦੋਂ ਕਿਸੇ ਨੂੰ ਭੈਣ ਭਰਾ ਮਾੜਾ ਪੈ ਜੇ ਕੀ ਕਰਨਾ ਵਾ। ਤੁਸੀਂ ਤੇ ਚੰਗੇ ਹੋ ਬੰਦੇ। ਕੋਈ ਗੱਲ ਨਹੀਂ, ਫਿਰ ਇੱਥੇ ਵੀ ਕਿਸੇ ਚੀਜ਼ ਦਾ ਘਾਟਾ ਨਹੀਂ, ਸਭ ਕੁਛ ਹੀ ਹੈ। ਅੱਛਾ, ਕੁੜੀ ਦਾ ਫਿਰ ਮਾਂ ਪਿਓ ਹੈ ਨਹੀਂ ਤੇ ਆਪਣੀ ਭੈਣ ਕੋਲ ਹੀ ਰਹਿੰਦੀ ਹੈ। ਚਲੋ ਫਿਰ ਕੀ ਕਰਨਾ, ਫਿਰ ਉਹਨੇ ਕਿਤੇ ਰਹਿਣਾ ਤਾਂ ਹੋਇਆ ਵਿਚਾਰੀ ਨੇ। ਮੈਨੂੰ ਤੇ ਆਪ ਬੜਾ ਫਿਕਰ ਜਿਹਾ ਲੱਗ ਗਿਆ ਵਾ ਸੁਣ ਕੇ। ਤੇ ਕੋਈ ਨਹੀਂ, ਕੋਈ ਨਹੀਂ, ਜਿੱਦਣ ਦਿਨ ਮਿਥਣਾ ਨਾ ਤੁਸੀਂ ਕੁੜੀ ਨੂੰ ਘਰੇ ਹੀ ਲੈ ਆਇਓ। ਹਾਂ, ਸਾਡੇ ਘਰ ਹੀ ਲੈ ਆਇਓ। ਸਾਨੂੰ ਕੋਈ ਬੇਗਾਨੀ ਥੋੜ੍ਹੀ ਹੋਣੀ ਹੈ, ਸਾਨੂੰ ਤੇ ਆਪਣੀ ਧੀਆਂ ਵਰਗੀ ਲੱਗਣੀ ਹੈ। ਤੇ ਫਿਕਰ ਨਹੀਂ ਕੋਈ ਤੁਸਾਂ ਕਰਨਾ।
ਕੱਟਤਾ ਵਾ।
ਹਾਂ ਹਾਂ, ਕੱਟ ਦਿੱਤਾ।
ਚੱਲ ਹੁਣ ਦੱਸੋ ਮੈਨੂੰ ਵੀ ਕੀ ਆਂਦੇ ਸੀਗੇ?
ਹੁਣ ਆਂਦੇ ਆ ਵੀ ਕੁੜੀ ਹੈ ਅੱਗੇ ਵਿਆਹੀ ਤੇ ਛ ਵਿਆਹੀ ਆ ਤੇ ਅਹ, ਮਾੜੇ ਬੰਦੇ ਪੈ ਗਏ, ਛੱਡ ਛੜੀ ਆ ਉਹਨਾਂ।
ਅੱਛਾ, ਵਿਆਹੀ ਆ? ਹਾਂ, ਅੱਛਾ ਅੱਛਾ, ਠੀਕ ਵਾ।
ਤੇ ਮੈਂ ਤੇ ਉਹਨਾਂ ਨੂੰ ਆਖਿਆ ਸੀ ਵੀ ਜਿੱਦਣ ਵੇਖਣੀ ਆ ਨਾ ਘਰੇ ਹੀ ਲੈ ਆਇਓ।
ਹੂੰ,
ਤੇ
ਚੱਲ ਸਾਡੇ ਘਰ ਕਿਹੜੀ ਕਮੀ ਆ ਕਿਸੇ ਚੀਜ਼ ਦੀ?
ਤੇ ਭੈਣ ਭਣਵਈਏ ਨੇ ਕਰਨਾ ਹੀ ਸਭ ਕੁਛ।
ਨਹੀਂ ਤੇ ਜਿਹੜੀ ਕੁੜੀ ਆ ਹੁਣ ਆਪਣੀ ਭੈਣ ਕੋਲ ਰਹਿੰਦੀ ਆ?
ਆਹੋ,
ਤੇ ਮਾਂ ਪਿਓ ਹੈ ਨਹੀਂ ਆ?
ਮਾਂ ਪਿਓ ਹੈ ਨਹੀਂ ਨਾ, ਤੇ ਭੈਣ ਭਣਵਈਏ ਕੋਲ ਰਹਿੰਦੀ ਹੈ ਤੇ ਉਹਨਾਂ ਹੀ ਕਰਨਾ ਹੀ ਜੋ ਕਰਨਾ।
ਅੱਛਾ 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 ਅੱਛਾ, ਠੀਕ ਆ। ਤੇ ਤੁਹਾਨੂੰ ਕੀ ਆਂਦੇ ਸੀ, ਤੁਹਾਡੀ ਨੂੰਹ ਨੂੰ ਕੀ ਹੋਇਆ?
ਆਂਦੇ ਸੀ ਵੀ ਉਹਨੂੰ ਕੀ ਹੋਇਆ?
ਹਾਂ
ਮੈਂ ਆਖਿਆ ਉਹਨੂੰ ਕੋਈ ਦੁੱਖ ਹੀ ਇਹੋ ਜਿਹਾ ਲੱਗ ਗਿਆ।
ਹਾਂ, ਚੰਗਾ ਕੀਤਾ ਜੀ। ਆ ਹੁਣ ਅਸੀਂ ਘੜੀ ਘੜੀ ਕੀ ਦੱਸੀਏ ਵੀ ਚਲ ਗਈ ਆ।
ਆਹੋ ਆਹੋ,
ਆ ਦਫਾ ਕਰੋ ਪਰੇ। ਆ ਚੰਗਾ ਕੰਮ ਕੀਤਾ ਜਿਹੜਾ ਨਿਬੇੜਤਾ ਜੀ।
ਦਵਾ ਗੱਲ ਭੌਂਪੋਗੇ ਨਹੀਂ ਉਹ ਗੱਲ ਕਰੀ ਸੀ।
ਆਹ ਵਧੀਆ ਵਧੀਆ, ਬਹੁਤ ਵਧੀਆ ਕੀਤਾ। ਤੇ ਮੇਰੀ ਗੱਲ ਸੁਣੋ, ਹੁਣ ਏਦਾਂ ਕਰੀਏ, ਹੁਣ ਨਾ ਉਹਨਾਂ ਨੂੰ ਆਪਣੇ ਘਰ ਹੀ ਸੱਦ ਲਈਏ।
ਤੇ ਮੈਨੂੰ ਇਹ ਦੱਸ ਵੀ ਮੁੰਡਾ ਮਨਾਇਆ ਈ?
ਉਹ ਮੁੰਡਾ ਵੀ ਮੰਨ ਜੂਗਾ, ਕੋਈ ਗੱਲ ਨਹੀਂ। ਜਦੋਂ ਮੈਂ ਮਨਾਉਣ ਤੇ ਆ ਗਈ ਨਾ, ਮੈਂ ਮੁੰਡੇ ਨੂੰ ਆਪੇ ਮਨਾ ਲੈਣਾ ਵਾ। ਤੁਸੀਂ ਨਾ ਫਿਕਰ ਕਰੋ ਕਿਸੇ ਗੱਲ ਦਾ, ਤੁਸੀਂ ਬਸ ਆ ਰਿਸ਼ਤਾ ਜਿਹੜਾ ਵਾ ਨਾ ਇਹਨੂੰ ਹੱਥ 'ਚ ਕਰ ਲਓ ਵੀ ਹੁਣ ਇਹ ਰਿਸ਼ਤਾ ਜਾਵੇ ਕਿਤੇ ਨਾ, ਉਹ ਕੁੜੀ ਹੁਣ ਸਾਡੇ ਘਰ ਹੀ ਆਵੇ, ਠੀਕ ਆ ਨਾ?
ਹਾਂ, ਇਹ ਹੱਥ 'ਚ ਹੀ ਤੂੰ ਸਮਝ।
ਠੀਕ ਵਾ, ਕੋਈ ਗੱਲ ਨਹੀਂ।
ਹਾਂ, ਮੈਂ ਬੜੀ ਪੱਕੀ ਕੀਤੀ ਹੈ।
ਮੁੰਡੇ ਨੂੰ ਹੁਣ ਮਨਾਉਣ ਦਾ ਮੇਰਾ ਕੰਮ ਰਿਹਾ, ਉਹਨੂੰ ਤੇ ਮੈਂ ਹੁਣ ਮਨਾ ਕੇ ਛੱਡੂੰਗੀ, ਕੋਈ ਗੱਲ ਨਹੀਂ। ਆਹ ਗੱਲ ਇੱਕ ਵਾਰੀ ਪੱਕੀ ਹੋ ਜੇ ਨਾ, ਫਿਰ ਨਹੀਂ ਕੋਈ ਪਰਵਾਹ।
ਇਹ ਗੱਲ ਪੱਕੀ ਹੈ, ਜਦੋਂ ਸਾਡੇ ਘਰ ਹੀ ਉਹਨਾਂ ਕੁੜੀ ਲੈ ਕੇ ਆ ਜਾਣਾ।
ਉਹਦਾ ਪੁੱਛਣਾ ਸੀ ਵੀ ਕੁੜੀ ਹੈ ਚੰਗੀ ਆ?
ਆਹੋ, ਉਹ ਤੇ ਬੜੀ ਸਿਫਤ ਕਰਦੇ ਆ, ਉਹ ਆਂਦੇ ਸਾਡੀ ਧੀ ਚੰਗੀ ਬੜੀ ਹੈ।
ਮੈਂ ਆਨੀ ਆ ਨਵ ਵਰਗੀ ਨਾ ਜੇ ਫਿਰ ਕਿਤੇ। ਨਵ ਨੇ ਤੇ ਅੰਤਰੀ ਨੇ ਜੀਣਾ ਹਰਾਮ ਸਾਡਾ ਕਰਤਾ ਸੀ ਤੇ ਜੀਣ ਹੀ ਨਹੀਂ ਦਿੰਦੀ, ਜੀਣ ਹੀ ਨਹੀਂ ਦਿੰਦੀ ਕਿਤੇ। ਆਹ ਰੱਬ ਨੇ ਚੁੱਕ ਲਈ, ਇਹ ਚੰਗਾ ਹੋ ਗਿਆ।
ਚੱਲ ਕੋਈ ਗੱਲ ਨਹੀਂ, ਸਾਰੀਆਂ ਥੋੜਾ ਇਹੋ ਜਿਹੀਆਂ ਹੀ ਹੋਣੀਆਂ ਨੇ।
ਬਸ ਇੱਕ ਸ਼ਰਤ ਰੱਖਿਓ ਵੀ ਮੇਰੇ ਗਾੜੀ ਨਾ ਬੋਲੇ, ਆਹ ਨਹੀਂ ਮੈਨੂੰ ਕੰਮ ਚੰਗਾ ਲੱਗਦਾ, ਠੀਕ ਵਾ ਨਾ?
ਬਸ ਇਹ ਤਾਂ ਗੱਲ ਪਈ ਹੈ ਵੇ।
ਆਹ ਹਾਂ ਗੱਲ ਪਹਿਲਾਂ ਕਰ ਲਿਓ ਹੁਣ।
ਚੰਗਾ।
ਆਹੋ, ਤੇ ਕੋਈ ਨਹੀਂ, ਮੁੰਡੇ ਨੂੰ ਫਿਰ ਮੈਂ ਮਨਾ ਲੂੰਗੀ ਆਪੇ।
ਜਿੱਦਣ ਵੇਖ ਖਾਲਾ ਹੋਏਗਾ ਨਾ, ਸਾਡੇ ਘਰ ਹੀ ਆਉਣਾ, ਉਦਣ ਹੀ ਮੈਂ ਕਰ ਲਾਂਗੀ ਗੱਲ।
ਹੂੰ ਹੂੰ ਆਹੋ, ਆਹ ਗੱਲ ਪੱਕੀ ਕਰਿਓ ਵੀ ਕੂਣਾ ਨਹੀਂ ਤੇ ਕੰਮ ਸਾਰਾ ਹੀ ਕਰਨਾ ਪੈਣਾ ਵਾ।
ਹਾਂ।
ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਕੰਮ ਤੇ ਕਰਨਾ ਹੀ ਹੈ, ਜੇ ਕੰਮ ਨਹੀਂ ਕਰਨਾ ਤੇ ਲਿਆਉਣੀ ਕੱਲ ਹੀ ਹੈ।
ਆਹੋ ਆਹੋ ਠੀਕ ਵਾ, ਤੇ ਕੋਈ ਨਹੀਂ, ਮੁੜ ਕੇ ਫੋਨ ਆਊਗਾ ਨਾ ਤੇ ਚੱਜ ਨਾਲ ਗੱਲ ਕਰ ਦੱਸ ਦਿਓ ਸਾਰੀ ਫਿਰ, ਚੰਗਾ?
ਚੰਗਾ।
ਆਹੋ, ਤੇ ਮੈਂ ਚਾਹ ਧਰੀ ਆ, ਮੈਂ ਵੇਖਾਂ।
ਚੰਗਾ।
ਚੱਲ ਆਹ ਤੇ ਵਧੀਆ ਹੋ ਗਿਆ ਵੀ ਬੀਜੀ ਵਿੱਚ ਹੋ ਗਏ ਆ। ਨਾਲੇ ਬੀਜੀ ਦਾ ਸੁਭਾਅ ਇਦਾਂ ਦਾ ਵੀ ਕੋਰੀ ਗੱਲ ਕਰ ਦੇਣੀ ਉਹਨਾਂ ਨੇ ਮੂੰਹ ਦੇ ਉੱਤੇ, ਭਾਵੇਂ ਕਿਸੇ ਨੂੰ ਗੁੱਸਾ ਲੱਗੇ ਜੋ ਮਰਜ਼ੀ ਲੱਗੇ। ਚੱਲ ਇਹਦੇ ਪਿਓ ਨੂੰ ਨਾ ਦੱਸਾਂ ਮੈਂ। ਆ ਗੱਲ ਸੁਣਿਓ ਮੇਰੀ,
ਆ ਗਿਆ ਆ ਗਿਆ।
ਆਇਓ ਇੱਕ ਮਿੰਟ ਛੇਤੀ।
ਹਾਂ ਦੱਸ ਕੀ ਗੱਲ ਵਾ?
ਗੱਲ ਤੁਹਾਨੂੰ ਦੱਸਣੀ ਆ ਨਾ ਮੈਂ ਵੀ ਬੀਜੀ ਡਈ ਆ ਵਿਚੋਲਣ ਬਣਨ ਆਪਣੇ ਪਿੰਦਰ ਦੀ।
ਹੂੰ ਅੱਛਾ।
ਆਹੋ, ਤੇ ਕੁੜੀ ਪਹਿਲਾਂ ਨਾ ਵਿਆਹੀ ਸੀ ਕਿਤੇ ਤੇ ਸਹੁਰੇ ਮਾੜੇ ਪੈ ਗਏ ਕਿਤੇ, ਠੀਕ ਵਾ?
ਹੂੰ ਹੂੰ ਠੀਕ ਆ।
ਤੇ ਹੁਣ ਉਹ ਰਹਿੰਦੀ ਆ ਆਪਣੀ ਭੈਣ ਕੋ ਤੇ ਮਾਂ ਪਿਓ ਹੈ ਨਹੀਂ ਉਹਦੇ।
ਅੱਛਾ।
ਆਹੋ, ਤੇ ਭੈਣ ਕੋ ਰਹਿੰਦੀ ਆ ਤੇ ਜੀਜੇ ਨੇ ਸਾਰੇ ਕੰਮ ਕਰਨੇ ਆ, ਠੀਕ ਵਾ? ਤੇ ਕਹਿੰਦੇ ਵੀ ਕੁੜੀ ਬਹੁਤ ਚੰਗੀ ਆ, ਵੀ ਦੰਦ ਤੋਂ ਦੰਦ ਨਹੀਂ ਚੁੱਕਣਾ ਤੁਹਾਡੇ ਘਰ ਆਣ ਕੇ ਉਹਨੇ। ਤੇ ਮੈਂ ਤੇ ਬੀਜੀ ਨੂੰ ਕਹਿ ਤਾ, ਮੈਂ ਕਿਹਾ ਵੀ ਇੱਕ ਵਾਰੀ ਹੋਰ ਪੱਕੀ ਗੱਲ ਕਰ ਲਿਓ ਵੀ ਮੈਂ ਬੋਲਣ ਨਹੀਂ ਜੇ ਦੇਣਾ, ਠੀਕ ਵਾ ਨਾ?
ਹਾਂ ਬਿਲਕੁਲ ਬਿਲਕੁਲ ਸਹੀ ਗੱਲ ਆ।
ਵੀ ਮਿਲੂਗਾ ਸਾਰਾ ਕੁਝ ਇੱਥੇ, ਪਰ ਬੋਲਣਾ ਨਹੀਂ ਗਾੜੀ ਮੇਰੇ, ਹਨਾ?
ਹੂੰ ਹੂੰ
ਤੇ ਹੁਣ ਡੇ ਆ ਕਰਾਉਣ, ਤੇ ਵੇਖੋ ਜੇ ਗੱਲ ਸਿਰੇ ਚੜ ਗਈ ਨਾ ਫਿਰ ਤੇ ਬੜਾ ਵਧੀਆ, ਚੱਲ ਸਾਡੇ ਪੁੱਤ ਦਾ ਘਰ ਵਸ ਜੂਗਾ।
ਇਹ ਆ ਵੀ ਬੰਦੇ ਚੰਗੇ ਆ
ਬੰਦੇ ਚੰਗੇ ਕਾਹਦੇ ਆ ਵੀ ਮਾਂ ਪਿਓ ਹੈ ਨਹੀਂ ਆ ਤੇ ਭੈਣ ਕੋ ਵਿਚਾਰੀ ਰਹਿਣ ਡਈ ਆ।
ਤੇ ਜਿੱਥੇ ਰਹੇ ਸੀ ਉੱਥੋਂ ਕੋ ਆਈਏ?
ਉੱਥੇ ਕਹਿੰਦੇ ਉਹ ਚੰਗੇ ਨਹੀਂ ਸੀ ਸਹੁਰੇ, ਅੰਤਰੇ ਟੱਕਰੇ ਸੀ ਕਿਤੇ, ਦਾਜ ਦੂਜ ਮੰਗਦੇ ਸੀਗੇ ਤਾਂ ਕਰਕੇ।
ਓਏ ਆਹੋ ਆ ਵੀ ਭੈੜਾ ਹੈਗੀਆਂ ਲੋਕਾਂ ਦੇ ਵਿੱਚ।
ਆਹ ਦੁਨੀਆ ਬਥੇਰੀ ਗੰਦੀ ਤੋਂ ਗੰਦੀ ਆ।
ਤੇ ਬੀਬੀ ਨੂੰ ਕਹਿਣਾ ਵੀ ਸਾਡੇ ਕੋਲ ਦਾਜ ਦੂਜ ਦੀ ਕੋਈ ਗੱਲ ਨੀ ਗੀ, ਠੀਕ ਨੀ, ਸਾਨੂੰ ਕੁੜੀ ਚਾਹੀਦੀ ਚੰਗੀ ਤੇ ਟੁੱਕ ਪਾਣੀ ਫੜਾਵੇ ਸਾਨੂੰ।
ਉਹ ਪਤਾ ਹੀ ਆ, ਉਹ ਮਾਂ ਵਾ ਮੇਰੀ, ਉਹਨੂੰ ਤਾਂ ਸਾਰੀ ਗੱਲ ਦਾ ਪਤਾ। ਆਹੋ, ਆਂਦੀ ਵੀ ਮੈਂ ਸਾਰਾ ਕੁਝ ਸਮਝਾ ਦੂੰਗੀ, ਤੂੰ ਫਿਕਰ ਨਾ ਕਰ।
ਜੀਵਨ ਘੱਟ ਤੇ ਤੂੰ ਵੀ ਨਹੀਂ, ਨਵ ਨੂੰ ਦਾਜ ਦੇ ਮਿਹਣੇ ਤੂੰ ਵੀ ਮਾਰਦੇ ਰਹੀ ਆਂ।
ਆ ਉਹਦਾ ਨਾਂ ਕਿੱਥੋਂ ਲੈ ਲਿਆ ਕਲੈਣੀ ਦਾ? ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਵੀ ਉਹਦਾ ਇਸ ਘਰ 'ਚ ਨਾਂ ਨਾ ਲਿਆ ਕਰੋ, ਹੱਦ ਕਰਦੇ ਜੇ ਤੁਸੀਂ ਵੀ। ਪਤਾ ਨਹੀਂ ਕਿੱਥੋਂ ਲਿਆ ਕੇ ਵਿੱਚ ਨਾ ਵਾੜ ਛੱਡਦੇ ਆ। ਸਗਨਾਂ ਦਾ ਕੰਮ ਹੋਣ ਲੱਗਾ ਵਾ, ਉਹਦਾ ਕਲੈਣੀ ਦਾ ਨਾਂ ਲਈ ਜਾਂਦੇ ਆ।
ਉਹ ਮੇਰੀ ਪਹਿਲੋਂ ਗੱਲ ਸੁਣ ਲੈ, ਕਲੈੜੀ ਕਲੂਣੀ ਨਹੀਂ, ਉਹ ਵੀ ਚੰਗੀ ਸੀ ਕੁੜੀ।
ਬੜੀ ਚੰਗੀ ਸੀ ਕਿ ਤਾਂ ਹੀ ਤੇ ਨੱਕ ਵਢਾ ਗਈ ਤੁਹਾਡਾ, ਚਲ ਗਈ ਇੱਥੋਂ ਬੈਗ ਲੈ ਕੇ ਕੱਪੜਿਆਂ ਦਾ।
ਤੁਹਾਡਾ ਨੱਕ ਵਢਾ ਗਈ ਇੱਥੇ। ਜਿੰਨਾ ਚਿਰ ਪਤਾ ਨਹੀਂ ਲੱਗਾ ਕਿੱਥੇ ਕਿੱਥੇ ਨੇ ਗਈ, ਕਿਤੇ ਕਿਤੇ ਧੀ ਪੁੱਤ ਨੌਬਤ ਲਾ ਦਈਏ।
ਮੈਨੂੰ ਪਤਾ ਨਾ ਕਿੱਥੇ ਗਈ ਆ, ਮੈਨੂੰ ਸਾਰਾ ਹੀ ਪਤਾ ਵਾ। ਜਦੋਂ ਵੇਖ ਲਿਆ ਵੀ ਖਸਮ ਮੇਰਾ ਘਰ ਨੀਗਾ, ਕਿਤੇ ਚਲ ਗਿਆ ਵਾ, ਤੇ ਕੀ ਲੋੜ ਸੀ ਮਗਰੋਂ ਏਡਾ ਹਰਾ ਬੈਗ ਲੈ ਕੇ ਜਾਣ ਦੀ? ਉਹ ਨਿਕਲ ਗਈ ਆ ਕਿਤੇ, ਉਹ ਨਹੀਂ ਆਉਣੀ ਵਾਪਸ ਹੁਣ।
ਉਹ ਚੱਲ ਦਫਾ ਕਰ, ਹੋਣ ਵਾਲਾ ਨਵਾਂ ਕੰਮ ਸੰਭਿਆ ਨਾ, ਇਹਨੂੰ ਰੱਖੋ ਮੌਕੇ ਤੇ।
ਤੁਸੀਂ ਫਿਕਰ ਨਾ ਕਰੋ, ਹੁਣ ਅਸੀਂ ਗੱਲਾਂ ਪਹਿਲਾਂ ਹੀ ਪੱਕੀਆਂ ਕਰ ਲੈਣੀਆਂ ਵਾ ਨਾ, ਠੀਕ ਆ ਨਾ? ਤੇ ਸਾਨੂੰ ਹੋਰ ਕੀ ਚਾਹੀਦਾ ਵਾ? ਕੰਮ ਕਰੀ ਜਾਵੇ ਤੇ ਜ਼ੁਬਾਨ ਬੰਦ ਰੱਖੇ, ਬਸ ਮੈਨੂੰ ਹੋਰ ਨਹੀਂ ਕੁਝ ਚਾਹੀਦਾ ਹੁਣ।
ਵਿਆਹ ਮੁੰਡੇ ਦਾ ਹੋਣਾ ਹੀ ਓ, ਅੱਜ ਹੋ ਜੇ, ਕੱਲ ਹੋ ਜੇ, ਪਰਸੋਂ ਹੋ ਜੇ, ਪਰ ਇੱਕ ਗੱਲ ਹੋ ਰਹੀ ਓ, ਆਪਣੀ ਜ਼ਬਾਨ ਤੇ ਕੰਟਰੋਲ ਰੱਖੀ। ਜਿਸ ਤਰ੍ਹਾਂ ਉਹਦੇ ਨਾਲ ਕਰਦੇ ਰਹੀਆਂ, ਜਿਹਦੇ ਨਾਲ ਕੀਤਾ ਨਾ ਤੇ ਮੁੜ ਕੇ ਬਹੁਤ ਦੂਰ ਚੱਲ ਜਾਣਾ ਇਹ ਕੰਮ, ਤੈਨੂੰ ਦੱਸਾਂ ਗੱਲ।
ਮੇਰਾ ਕੰਟਰੋਲ ਹੀ ਆ। ਤੁਸੀਂ ਬਸ ਮੈਨੂੰ ਹੀ ਮਾੜੀ ਕਿਹਾ ਕਰੋ।
ਹੈਗੇ ਮਾਤੜ ਹੀ ਨਹੀਂ ਤੇ ਤੈਨੂੰ ਸਭ ਕੁਝ ਦੱਸ ਦੇਣਾ ਉਹਨਾਂ ਨੇ ਵੀ ਕਿਤਨਾ ਕਰੀਦਾ ਕਿਸੇ ਨਾਲ।
ਦੱਸ ਦੇਣਾ ਸੀ ਉਹਨਾਂ ਨੇ। ਆ ਜਿਹੜੀ ਮੈਂ ਗੱਲ ਕੀਤੀ ਆ ਨਾ, ਉਹਦੇ ਬਾਰੇ ਗੱਲ ਕਰੋ, ਪੁਰਾਣੀਆਂ ਗੱਲਾਂ ਨਾ ਢੇੜਦੇ ਫਿਰੋ।
ਚੰਗਾ ਚੰਗਾ।
ਹਾਂ ਚੱਲ, ਮੇਰਾ ਪੁੱਤ ਇੱਕ ਵਾਰੀ ਵਿਆਹ ਜਾਵੇ ਨਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਢੱਠੇ ਖੂਹ ਚ ਪਵੇ ਜਾ ਕੇ ਨਵ।
ਸਨੀ, ਆਵਾਜ਼ ਕਾਹਦੀ ਆਈ ਹੈ?
ਪਤਾ ਨਹੀਂ ਵੇਖਾਂ ਭਲਾ, ਚੱਲ।
ਨਵ, ਸਹੀ ਆਵਾਜ਼ ਤਾਂ ਕਰੋ।
ਸੜਨਾ ਉਹ ਸਰਾਣਾ ਦੇ ਥੱਲੇ, ਜਾ ਪਾਣੀ ਲਿਆ।
ਉਹ ਪਾਣੀ ਲੈ ਕੇ ਆਉਂਦੀ।
ਮੈਂ ਡਾਕਟਰ ਨੂੰ ਕਰਾਂ ਫੋਨ? ਨਵ, ਨਵ, ਪਾਣੀ ਪਾ ਮੂੰਹ ਤੇ।
ਨਵ।
ਆਈ ਆਈ ਹਿੱਲੀ ਹੈ ਨਾ।
ਉੱਠ ਨਵ, ਉੱਠ।
ਨਵ।
ਪਿੰਦਰ।
ਪਿੰਦਰ?
ਪਿੰਦਰ।
ਕੌਣ ਪਿੰਦਰ?
ਨਵ, ਕੌਣ ਪਿੰਦਰ?
ਮੇਰਾ ਘਰ ਵਾਲਾ ਵਾ ਪਿੰਦਰ, ਤੇ ਮੈਨੂੰ ਭਾਬੀ ਜੀ ਸਾਰਾ ਕੁਝ ਯਾਦ ਆ ਗਿਆ ਵਾ।
ਉਹ ਸ਼ੁਕਰ ਆ ਵਾਹਿਗੁਰੂ ਤੇਰਾ ਸ਼ੁਕਰ।
ਚੱਲ ਸ਼ੁਕਰ ਆ ਪਰਮਾਤਮਾ ਦਾ, ਤੈਨੂੰ ਚੇਤੇ ਆ ਗਿਆ ਵਾ। ਚਲ ਹੁਣ ਉਹਨਾਂ ਪਾਪੇ ਨੂੰ ਵੀ ਸਜ਼ਾ ਮਿਲੂਗੀ। ਹੁਣ ਇਹ ਦੱਸ ਵੀ ਤੇਰਾ ਕਿਹੜਾ ਪਿੰਡ ਵਾ, ਤੂੰ ਕਿੱਥੋਂ ਆਂਦੀ, ਕਿੱਥੋਂ ਦੀ ਆ?
ਮੇਰੇ ਨਾ ਸਹੁਰੇ ਵਰਿਆਈ ਆ ਤੇ ਪੇਕੇ ਮੇਰੇ ਭਾਮ ਨੇ।
ਅੱਛਾ। ਤੇ ਮਾਰਿਆ ਤੈਨੂੰ ਕਿੰਨੇ ਸੀਗਾ?
ਠੀਕ ਆ।
ਮਾਰਿਆ ਮੇਰੇ ਨਨਾਣ ਨੇ ਤੇ ਮੇਰੀ ਸੱਸ ਨੇ, ਦੋਵਾਂ ਨੇ ਰਲ ਕੇ ਮੈਨੂੰ ਮਾਰਿਆ ਵਾ।
ਤੇ ਉਹਨਾਂ ਨੇ ਕਿਉਂ ਮਾਰਿਆ ਤੈਨੂੰ?
ਉਹ ਨਾ ਮੈਨੂੰ ਚੰਗਾ ਨਹੀਂ ਸੀ ਚਾਹੁੰਦੀ ਹੁੰਦੀ, ਕਿਉਂਕਿ ਮੈਂ ਗਰੀਬ ਪਰਿਵਾਰ ਚੋਂ ਹਾਂ ਨਾ, ਤੇ ਮੇਰੀ ਸੱਸ ਨੂੰ ਇਹ ਕਿ ਇਹ ਬੜੇ ਅਮੀਰ ਨੇ ਤੇ ਮੇਰਾ ਹੋਰ ਕੋਈ ਭੈਣ ਭਰਾ ਨਹੀਂ ਹੈਗਾ, ਤੇ ਉਹਨੂੰ ਇਹ ਕਿ ਸਾਰੀ ਪੈਲੀ ਨਾ ਇਹਦੀ ਜਿੰਨੀ ਵੀ ਉਹ ਮੇਰੇ ਪੁੱਤ ਦੇ ਨਾਂ ਲਾ ਦੇਣ। ਤੇ ਮੇਰੇ ਮਾਂ ਪਿਓ ਨੇ ਇਦਾਂ ਨਹੀਂ ਕੀਤਾ, ਤੇ ਉਹਨਾਂ ਨੇ ਇੱਕ ਛੋਟਾ ਜਿਹਾ ਬੱਚਾ ਲੈ ਲਿਆ ਸੀ, ਮੇਰੇ ਚਾਚੇ ਦਾ ਮੁੰਡਾ ਸੀ ਮੇਰਾ ਭਰਾ, ਤੇ ਉਹ ਤੋਂ ਬੜੇ ਔਖੇ ਸੀ। ਤੇ ਇਸ ਗੱਲੋਂ ਮੇਰੇ ਤੇ ਬੜੇ ਤੰਗ ਹੁੰਦੇ ਸੀ ਵੀ ਇਹਨਾਂ ਨੇ ਇਦਾਂ ਕਿਉਂ ਕੀਤਾ ਵਾ ਕਿ ਤੂੰ ਉਹਨਾਂ ਨੂੰ ਕਹਿ ਕਿ ਪੈਲੀ ਸਾਡੇ ਨਾਂ ਲਾ ਦੋ। ਤੇ ਇਸ ਗੱਲੋਂ ਹੀ ਨਾ ਇੱਕ ਵਾਰੀ ਪਿੰਦਰ ਹੁਣੀ ਘਰ ਨਹੀਂ ਸੀ ਹੈਗੇ, ਤੇ ਮੁੜ ਕੇ ਸਾਡੀ ਲੜਾਈ ਹੋ ਗਈ ਤੇ ਉਹਨਾਂ ਨੇ ਫਿਰ ਮੇਰੇ ਮਾਰਿਆ ਡੰਡਾ।
ਤੇਰੀ ਸੱਸ ਨਾ ਵਾ ਇੰਨੀ ਪਾਪੜ ਸੀਗੀ ਜਿਹਨੇ ਤੈਨੂੰ ਮਾਰਨ ਲੱਗਿਆ ਇੱਕ ਵਾਰੀ ਨਹੀਂ ਸੋਚਿਆ।
ਜੇ ਉਹਨਾਂ ਨੇ ਇੰਨਾ ਸੋਚਿਆ ਹੁੰਦਾ ਨਾ, ਤਾਂ ਉਹਨਾਂ ਨੇ ਮੇਰੇ ਨਾਲ ਆਹ ਕੁਝ ਨਹੀਂ ਸੀ ਕਰਨਾ। ਉਹ ਮੈਨੂੰ ਤੇ ਪਿੰਦਰ ਨੂੰ ਵੇਖ ਕੇ ਜਰਦੇ ਨਹੀਂ ਹੁੰਦੇ, ਤੇ ਜੋ ਉਹ ਚਾਹੁੰਦੇ ਸੀ ਉਹ ਉਹਨਾਂ ਨੇ ਕਰਤਾ। ਉਹ ਸਾਨੂੰ ਵੱਖ ਕਰਨਾ ਚਾਹੁੰਦੇ ਸੀ ਸ਼ੁਰੂ ਤੋਂ ਹੀ। ਤੇ ਇੱਕ ਰਹਿੰਦੀ ਖੁੰਦੀ ਕਸਰ ਮੇਰੀ ਨਨਾਣ ਨੇ ਕੱਢ ਲਈ, ਉਹ ਵੀ ਮੰਮੀ ਦਾ ਬੜਾ ਸਾਥ ਦਿੰਦੀ ਹੁੰਦੀ ਹੈ।
ਚੱਲ ਕੋਈ ਨੀ ਨਵ, ਤੂੰ ਚੁੱਪ ਕਰ। ਹੁਣ ਤੈਨੂੰ ਸਭ ਕੁਝ ਯਾਦ ਆ ਗਿਆ ਨਾ, ਹੁਣ ਤੈਨੂੰ ਮੈਂ ਤੇਰੇ ਘਰ ਛੱਡ ਕੇ ਆਉਂਗਾ, ਠੀਕ ਆ? ਹੁਣ ਨਾ ਤੂੰ ਫਿਕਰ ਕਰ।
ਪਰ ਵੀਰ ਜੀ, ਉਹਨਾਂ ਨੇ ਮੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ ਨਾ, ਉਹ ਤੇ ਸੋਚਦੇ ਨੇ ਕਿ ਮੈਂ ਕਿਤੇ ਮਾਰੀ ਗਈ ਆ।
ਕੋਈ ਨਹੀਂ, ਹੁਣ ਤੈਨੂੰ ਆਪਾਂ ਲੈ ਕੇ ਜਾਵਾਂਗੇ ਨਾ ਘਰ।
ਕੀ ਪਤਾ ਉਹਨਾਂ ਨੇ ਵੀ ਆਸ ਰੱਖੀ ਹੋਵੇ ਵੀ ਹੋ ਹੈਗੀ ਸਾਡੀ ਧੀ ਜਿੰਦਾ ਹੀ ਆ, ਕਦੇ ਮਿਲ ਜੂਗੀ ਸਾਨੂੰ।
ਆਹੋ। ਹੂੰ ਹੂੰ।
ਤੁਹਾਨੂੰ ਨਹੀਂ ਪਤਾ ਮੇਰੀ ਨਨਾਣ ਦਾ ਤੇ ਸੱਸ ਦਾ, ਉਹ ਬੜੀਆਂ ਚਲਾਕ ਨੇ। ਉਹਨਾਂ ਨੇ ਆਪਣੀਆਂ ਗੱਲਾਂ ਵਿੱਚ ਲੈ ਲਿਆ ਹੋਣਾ ਉਹਨਾਂ ਨੂੰ, ਤੇ ਡੈਡੀ ਤੇ ਪਿੰਦਰ ਭੋਲੇ ਨੇ, ਉਹਨਾਂ ਦੇ ਮਗਰ ਲੱਗ ਗਏ ਹੋਣੇ ਆ।
ਕੋਈ ਗੱਲ ਨਹੀਂ, ਇਹਨਾਂ ਨੇ ਵੀ ਵੇਖਿਆ ਵਾ ਵੀ ਕਿੱਥੇ ਕੀ ਕਰਨ ਡਏ ਸੀਗੇ, ਕਿੱਦਾਂ ਛੱਡ ਕੇ ਗਈਆਂ ਸੀਗੀਆਂ ਤੈਨੂੰ।
ਚੱਲ ਕੋਈ ਨਹੀਂ, ਤੂੰ ਰੋ ਨਾ, ਇਹਨੂੰ ਕਹ ਤੂੰ ਰੋ ਨਾ। ਹਾਂ, ਰੋ ਨਾ ਤੂੰ, ਕੋਈ ਗੱਲ ਨਹੀਂ।
ਆਪੇ ਦੱਸਣਗੇ, ਆਪੇ ਉਹ ਵੀ ਲ- ਉਹਨਾਂ ਨੂੰ ਪਤਾ ਲੱਗੂਗਾ ਵੀ ਕੀ ਸਾਡੀ ਕੋਈ ਮਾਂ ਨੇ ਤੇ ਭੈਣ ਮੇਰੀ ਨੇ ਕੀ ਕੀਤਾ।
ਹੂੰ। ਤੈਨੂੰ ਨਾ ਕੁਛ ਨਹੀਂ ਜਾਂਦੀ, ਉਹ ਤੈਨੂੰ ਘਰੋਂ ਲੈ ਕੇ ਆਈ ਸੀ ਏਦਾਂ।
ਬਸ ਵੀਰ ਜੀ, ਮੈਨੂੰ ਇੰਨਾ ਹੀ ਪਤਾ ਵਾ, ਮੇਰੀ ਨਨਾਣ ਨੇ ਮੇਰੀ ਸੱਸ ਨੂੰ ਕਿਹਾ ਸੀ ਡੰਡਾ ਮਾਰੋ, ਮੈਨੂੰ ਉੱਥੋਂ ਤੱਕ ਪਤਾ, ਉੱਥੋਂ ਅੱਗੇ ਮੈਨੂੰ ਨਹੀਂ ਪਤਾ ਮੇਰੇ ਨਾਲ ਕੀ ਹੋਇਆ ਵਾ।
ਉਹ ਸਰਨ ਇਹਦੀਆਂ ਫਿਰ ਦੋਵੇਂ, ਇੱਕ ਸੱਸ ਸੀ ਤੇ ਇੱਕ ਨਨਾਣ ਸੀ ਇਹਦੀ।
ਉਦਣ ਬਹੂ ਇਹੋ ਇਹਨਾਂ ਨੇ ਹੀ ਵੇਖਿਆ ਸੀਗਾ ਤੈਨੂੰ ਨੱਪਣ ਡਈਆਂ ਸੀਗੀਆਂ।
ਨਾ ਮੈਂ ਨਾ ਬੰਬੀ ਤੇ ਗਿਆ ਸੀਗਾ ਇੱਕ ਦਿਨ ਰਾਤ, ਜਦੋਂ ਆਪਾਂ ਤੈਨੂੰ ਘਰ ਲੈ ਕੇ ਆਏ ਨਾ, ਮੈਂ ਬੰਬੀ ਤੇ ਗਿਆ ਸੀ ਰਾਤ ਪਾਣੀ ਲਾਉਣ, ਤੇ ਮੈਂ ਉੱਥੇ ਵੇਖਿਆ ਵੀ ਦੋ ਜਨਾਨੀਆਂ ਸੀਗੀਆਂ, ਉਹ ਤੈਨੂੰ ਨੱਪਣ ਡੀਆਂ ਸੀ, ਉੱਥੇ ਮਿੱਟੀ ਪਾਉਣ ਡੀਆਂ ਸੀ, ਤੇ ਮੈਂ ਦੇਖ ਲਿਆ, ਉਹਨਾਂ ਨੇ ਨਹੀਂ ਮੈਨੂੰ ਵੇਖਿਆ, ਉਹ ਤੈਨੂੰ ਆਪਣੇ ਵੱਲੋਂ ਨੱਪ ਕੇ ਚਲ ਗਈਆਂ ਸੀਗੀਆਂ, ਠੀਕ ਆ? ਬਾਅਦ ਚ ਫਿਰ ਮੈਂ ਸਰਨ ਨੂੰ ਫੋਨ ਕੀਤਾ, ਫਿਰ ਇਹ ਆਈ, ਫਿਰ ਆਪਾਂ ਤੈਨੂੰ ਦੋਵੇਂ ਜਾਣੇ ਘਰ ਲੈ ਕੇ ਆਏ।
ਆਪਣੇ ਵੱਲੋਂ ਤੇ ਉਹ ਤੈਨੂੰ ਮਾਰ ਕੇ ਮੁਕਾ ਗਈਆਂ ਸੀਗੀਆਂ ਵੀ ਇਹ ਮੁੱਕ ਗਈ ਆ ਹੁਣ। ਹੁਣ ਉਹਨਾਂ ਨੂੰ ਨਹੀਂ ਪਤਾ ਵੀ ਇਹ ਬ- ਜਾਨ ਹੈਗੀ ਇਹਦੇ ਚ।
ਪਰ ਵੀਰ ਪਰ ਵੀਰ ਜੀ, ਭਾਬੀ ਜੀ, ਤੁਸੀਂ ਮੇਰਾ ਸਾਥ ਦਓਗੇ ਨਾ? ਪਹਿਲਾਂ ਵੀ ਤੁਸੀਂ ਮੇਰਾ ਕਿੰਨਾ ਸਾਥ ਦਿੱਤਾ ਵਾ, ਤਾਂ ਕਿ ਉਹਨਾਂ ਨੂੰ ਸਜ਼ਾ ਮਿਲ ਸਕੇ।
ਕੋਈ ਨਾ, ਆਪਾਂ ਤੇਰੇ ਨਾਲ ਵਾਂ, ਤੂੰ ਕਿਉਂ ਫਿਕਰ ਕਰਦੀ ਆ?
ਕਿਉਂਕਿ ਉਹਨਾਂ ਨੇ ਮੇਰੇ ਨਾਲ ਕੀਤਾ ਵਾ, ਜੇ ਹੋਰ ਕਿਸੇ ਨੂੰ ਪਤਾ ਲੱਗੂਗਾ ਤੇ ਉਹਨਾਂ ਦਾ ਵੀ ਹੌਸਲਾ ਵਧਣਾ ਵਾ।
ਨਹੀਂ ਨਹੀਂ, ਆਪਾਂ ਹੁਣ ਤੇਰਾ ਪੂਰਾ ਸਾਥ ਦੇਵਾਂਗੇ, ਠੀਕ ਆ? ਉਹਨਾਂ ਨੂੰ ਸਜ਼ਾ ਦਿਵਾਵਾਂਗੇ ਤੇ ਤੈਨੂੰ ਤੇਰੇ ਘਰ ਛੱਡ ਕੇ ਆਵਾਂਗੇ।
ਵੀਰ ਜੀ ਚੱਲੀਏ ਹੁਣੇ ਹੀ।
ਰੁਕ ਜਾ ਨਾ, ਇੰਨੀ ਕਾਹਲੀ ਨਾ ਕਰ, ਇੱਕ ਦੋ ਦਿਨ ਰੁਕ ਜਾਂਦੇ ਆ। ਕਿਤੇ ਤੇਰੀ ਉਹਨੂੰ ਸੱਸ ਨੂੰ ਪਤਾ ਲੱਗ ਗਿਆ, ਭਿਣਕ ਲੱਗ ਗਈ ਤੇ ਫੇਰ ਤੈਨੂੰ ਮਾਰਨ ਦੀ ਕੋਸ਼ਿਸ਼ ਨਾ ਕਰੇ, ਹੋਰ ਨਾ ਕੋਈ ਵੀ ਨਬੀ ਕਰਦੇ।
ਹੂੰ ਹੂੰ
ਨਹੀਂ ਭਾਬੀ ਜੀ, ਹੁਣ ਨਹੀਂ ਮੈਂ ਆਪਣੇ ਮਾਂ ਪਿਓ ਤੋਂ ਬਗੈਰ ਰਹਿ ਸਕਦੀ, ਮੈਨੂੰ ਛੇਤੀ ਉਹਨਾਂ ਕੋਲ ਲੈ ਜਾਓ ਵੀ।
ਕੋਈ ਗੱਲ ਨਹੀਂ, ਲੈ ਜਾਂਗੇ, ਇੱਕ ਦੋ ਦਿਨ ਰੁਕ ਜਾ।
ਉਹਨਾਂ ਦਾ ਤਾਂ ਮੇਰੇ ਤੋਂ ਸਿਵਾਏ ਹੋਰ ਕੋਈ ਵੀ ਨਹੀਂ ਆ, ਪਤਾ ਨਹੀਂ ਕਿੱਦਾਂ ਉਹ ਟਾਈਮ ਲੰਘਾਉਂਦੇ ਹੋਣਗੇ। ਤੁਸੀਂ ਮੈਨੂੰ ਉਹਨਾਂ ਕੋਲ ਛੱਡ ਆਓ।
ਨਵ, ਤੇਰੇ ਡੈਡੀ ਦਾ ਨਾਂ ਕੀ ਸੀ ਭਲਾ?
ਵੀਰ ਜੀ, ਮੇਰੇ ਡੈਡੀ ਦਾ ਨਾਮ ਮਨਵੀਰ ਸਿੰਘ ਆ।
ਮਨਵੀਰ ਸਿੰਘ, ਤੇ ਪਿੰਡ?
ਭਾਮ।
ਸਰਨ, ਜਿਹੜਾ ਉਦਣ ਬੰਦਾ ਮੱਝ ਲੈਣ ਆਇਆ ਸੀ ਨਾ ਆਪਣੇ ਕੋਲ, ਉਹ ਵੀ ਭਾਮਦਾ ਵਾ ਤੇ ਮੇਰੇ ਹਿਸਾਬ ਨਾਲ ਉਹਦਾ ਨਾਮ ਹੀ ਮਨਵੀਰ ਵਾ। ਨਵ, ਤੂੰ ਵੇਖਿਆ ਸੀਗਾ ਉਦਣ?
ਨਹੀਂ ਵੀਰ ਜੀ, ਮੈਂ ਚੰਗੀ ਤਰ੍ਹਾਂ ਨਹੀਂ ਵੇਖਿਆ ਹੈਗਾ।
ਮੈਂ ਇਹਨੂੰ ਗੇਟੋਂ ਬਾਹਰ ਹੀ ਨਹੀਂ ਜਾਣ ਦਿੱਤਾ, ਮੈਂ ਵੀ ਬਗਾਨਾ ਬੰਦਾ ਵਾ ਤੇ ਕੀ ਬਾਹਰ ਕਰ- ਕਰਨ ਜਾਣਾ ਵਾ।
ਠੀਕ ਆ, ਪਰ ਮੈਨੂੰ ਨਾ ਮੈਂ ਕਰਦਾ ਭਲਾ ਫੋਨ ਕਰਾਂ ਜਾਂ ਨਹੀਂ?
ਵੀਰ ਜੀ ਕਰੋ ਫੋਨ, ਉਹਨਾਂ ਨੂੰ ਫੋਨ ਕਰਕੇ ਪੁੱਛੋ, ਉਹਨਾਂ ਨੂੰ ਪਤਾ ਹੋਣਾ ਮੇਰੇ ਮੰਮੀ ਡੈਡੀ ਬਾਰੇ, ਜੇ ਉੱਥੋਂ ਦੇ ਨੇ ਉਹ ਤੇ।
ਕੋਈ ਨਹੀਂ, ਮੈਂ ਕਰਦਾ ਫੋਨ। ਤੇ ਤੂੰ ਏਦਾਂ ਕਰ, ਤੂੰ ਜ਼ਿਆਦਾ ਕਾਹਲੀ ਨਾ ਪੈ ਹੁਣ। ਹੁਣ ਕਿੰਨੇ ਦਿਨ ਹੋ ਗਏ ਆ ਤੈਨੂੰ ਇੱਥੇ ਹਨਾ, ਇੱਕ ਦੋ ਦਿਨ ਨਾ ਪਊ ਕੋਈ ਫਰਕ ਨਹੀਂਗਾ ਪੈਣਾ, ਕਿਉਂਕਿ ਤੇਰੀ ਸੱਸ ਬੜੀ ਚਲਾਕ ਆ। ਜੇ ਉਹਨੂੰ ਪਤਾ ਲੱਗ ਗਿਆ ਨਾ ਵੀ ਤੂੰ ਜਿੰਨੀ ਆ, ਉਹ ਕੁਝ ਵੀ ਕਰ ਸਕਦੀ ਆ ਤੈਨੂੰ ਮਾਰਨ ਵਾਸਤੇ।
ਗੱਲ ਤੇ ਤੁਹਾਡੀ ਸਹੀ, ਪਰ ਮੈਂ ਆਪਣੇ ਮਾਂ ਪਿਓ ਤੋਂ ਬਗੈਰ ਨਹੀਂ ਰਹਿ ਸਕਦੀ।
ਤੈਨੂੰ ਤੇਰੇ ਮਾਪਿਓ ਕੋਲ ਲੈ ਕੇ ਜਾਵਾਂਗੇ ਆਪਾਂ, ਇੱਕ ਦੋ ਦਿਨ ਬਸ ਰੁਕ ਜਾ, ਠੀਕ ਆ?
ਤੁਹਾਡਾ ਨਾ ਬੜਾ ਧੰਨਵਾਦ ਕਿ ਤੁਸੀਂ ਮੇਰਾ ਇੰਨਾ ਕੀਤਾ ਵਾ। ਮੇਰੇ ਆਪਣਿਆਂ ਨੇ ਨਹੀਂ ਮੇਰਾ ਸਾਥ ਦਿੱਤਾ ਜਿੰਨਾ ਤੁਸੀਂ ਦਿੱਤਾ ਵਾ।
ਕੋਈ ਗੱਲ ਨਹੀਂ ਨਾ, ਉਹ ਫਿਰ ਕੀ ਆ, ਤੂੰ ਵੀ ਤੇ ਸਾਨੂੰ ਭਰਾ ਭਾਬੀ ਸਮਝਦੀ ਆ ਨਾ, ਤੂੰ ਵੀ ਸਾਡੇ ਨਾਲ ਕਿੱਦਾਂ ਕਰਨੀ ਆ।
ਕੋਈ ਗੱਲ ਨੀ। ਨਵ, ਮੇਰੀ ਗੱਲ ਸੁਣ, ਤੈਨੂੰ ਕੋਈ ਨੰਬਰ ਯਾਦ ਵਾ ਘਰ ਦਾ?
ਨੰਬਰ
ਕਰ ਹਾਂ
ਨੰਬਰ ਤੇ ਵੀਰ ਜੀ ਮੈਨੂੰ ਕੋਈ ਵੀ ਨਹੀਂ ਯਾਦ ਹੈਗਾ।
ਕਰ ਹਾਂ ਯਾਦ, ਜ਼ੋਰ ਪਾ ਹਾਂ ਦਿਮਾਗ ਤੇ।
ਤੁਹਾਨੂੰ ਪਤਾ ਫੋਨ ਹੁੰਦੇ ਨੇ ਹੁਣ ਕੋਲ, ਨੰਬਰ ਯਾਦ ਕਰਨ ਦੀ ਲੋੜ ਹੀ ਨਹੀਂ ਪੈਂਦੀ।
ਚੱਲ ਰਹਿਣ ਦੇ, ਕੋਈ ਗੱਲ ਨੀ, ਕੋਈ ਗੱਲ ਨੀ, ਰਹਿਣ ਦੇ ਤੂੰ, ਕੋਈ ਨੀ ਕਰ ਲੈਨੇ ਪਤਾ ਨਾ।
ਤੁਸੀਂ ਕੋਈ ਨਹੀਂ, ਉਹ ਵਪਾਰੀ ਨੇ ਕੀਤਾ ਸੀ ਨਾ ਫੋਨ, ਨਾ ਹੋਊਗਾ ਤੇ ਉਹਦੇ ਕੋਲ ਉਹ ਬੰਦੇ ਦਾ ਨੰਬਰ ਲੈ ਲਿਓ ਤੇ ਉਹ ਪਤਾ ਕਰਿਓ ਹਨਾ,
ਹਾਂ ਹਾਂ ਹੂੰ ਹੂੰ ਹੂੰ। ਕੋਈ ਨੀ, ਮੈਂ ਕਰਦਾ ਆਪਣੇ ਹਿਸਾਬ ਨਾਲ।
ਭਾਬੀ ਜੀ ਮੈਂ
ਜੇ ਉਹਨਾਂ ਦੇ ਪਿੰਡ ਦਾ ਵੀ ਹੋਊਗਾ ਪਤਾ ਲੱਗ ਜੂਗਾ ਹਨਾ।
ਆਹੋ। ਹੂੰ।
ਭਾਬੀ ਜੀ ਮੈਨੂੰ ਹੋਣ ਦਿਆ ਪਿੰਦਰ ਮੈਨੂੰ ਯਾਦ ਕਰਦੇ ਹੋਣਗੇ। ਮੇਰੀ ਸੱਸ ਬੜੀ ਚਲਾਕ, ਉਹਨਾਂ ਨੇ ਉਹਨਾਂ ਦਾ ਹੋਰ ਵਿਆਹ ਕਰਤਾ ਹੋਣਾ ਵਾ।
ਕਿਤੇ ਨਹੀਂ ਕੀਤਾ ਹੋਣਾ ਜੇ ਹੋਰ ਵਿਆਹ, ਕੋਈ ਗੱਲ ਨਹੀਂ, ਵੇਖ ਲਾਂਗੇ ਉਹਨਾਂ ਨੂੰ ਵੀ ਹੁਣ।
ਤੁਹਾਨੂੰ ਨਹੀਂ ਪਤਾ ਉਹਨਾਂ ਦਾ, ਮੈਨੂੰ ਪਤਾ ਵਾ ਨਾ, ਉਹ ਬੜੇ ਚਲਾਕ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਗੱਲ ਨੀ, ਚਲਾਕ ਨੇ ਤੇ ਕੋਈ ਗੱਲ ਨੀ। ਹੁਣ ਠੀਕ ਹੋ ਗਈ ਹੈ ਨਾ, ਕੁਝ ਨਹੀਂ ਹੋਣ ਦਿੰਦੇ ਆਪਾਂ ਤੈਨੂੰ। ਹੁਣ ਤੈਨੂੰ ਆਪਾਂ ਉੱਥੇ ਮਿਲਾ ਕੇ ਜਾਵਾਂਗੇ, ਉਹਨਾਂ ਨੂੰ ਸਜ਼ਾ ਵੀ ਦਵਾ ਕੇ ਆਵਾਂਗੇ, ਠੀਕ ਆ? ਹੂੰ ਬਸ ਇੱਕ ਦੋ ਦਿਨ ਬਸ ਤੂੰ ਰੁਕ ਜਾ ਹੁਣ, ਠੀਕ ਆ?
ਹਾਂਜੀ ਠੀਕ।
ਜ਼ਿਆਦਾ ਕਾਹਲੀ ਨਾ ਪੈ, ਇੱਕ ਦੋ ਦਿਨ ਰੁਕ ਜਾ, ਮੈਂ ਫੋਨ ਫਾਨ ਕਰਕੇ ਸਾਰਾ ਕੁਝ ਪਤਾ ਕਰਦਾ ਵਾਂ।
ਵੀਰ ਜੀ ਜੋ ਵੀ ਕਰਨਾ ਵਾ ਨਾ ਤੁਸੀਂ ਛੇਤੀ ਕਰੋ।
ਹੂੰ ਕੋਈ ਨਹੀਂ, ਮੈਂ ਕਰਦਾ ਵਾਂ, ਠੀਕ ਆ।
ਚੱਲ ਨਾ ਹੁਣ ਤੂੰ ਲੰਮੇ ਪੈ ਜਾ।
ਭਾਬੀ ਜੀ ਤੁਹਾਨੂੰ ਮੇਰਾ ਨਾਂ ਕਿੱਦਾਂ ਪਤਾ ਵਾ?
ਨਾ ਦਾ ਤੇ ਪੁੱਤ ਸਾਨੂੰ ਤੇਰਾ ਨਾਂ ਅਸਲੀ ਇਹੋ ਹੀ ਆ।
ਹਾਂਜੀ, ਮੇਰਾ ਨਾਂ ਨਵਦੀਪ ਆ।
ਮੈਨੂੰ ਸਾਨੂੰ ਨਾਂ ਤੇਰਾ ਦਾ ਨਹੀਂ ਪਤਾ ਹੈ, ਮੇਰੀ ਭੈਣ ਦਾ ਨਾਂ ਵੀ ਨਾ ਨਵ ਵਾ ਤੇ ਅਸੀਂ ਉਹਦੇ ਉਹਦੇ ਵਰਗੀ ਤੂੰ ਲੱਗਦੀ ਸੀਗੀ ਤੇ ਮੈਂ ਉਹਦੇ ਭੁਲੇਖੇ ਤੈਨੂੰ ਵੀ ਨਵ ਨਵ ਕਹਿਣ ਲੱਗ ਪਈ। ਚੱਲ ਪੈ ਲੰਮੇ ਤੂੰ।
ਚੱਲ ਕੋਈ ਨੀ, ਤੂੰ ਲੰਮੇ ਪੈ ਜਾ, ਠੀਕ ਆ? ਤੂੰ ਪੈ ਲੰਮੇ।
ਚੱਲ ਸ਼ੁਕਰ ਆ ਸਨੀ, ਇਹਨੂੰ ਚੇਤੇ ਤੇ ਆਇਆ।
ਸਹੀ ਗੱਲ ਆ ਸਰਨ, ਇੰਨਾ ਹੀ ਬੜਾ ਚੇਤੇ ਆ ਗਿਆ। ਵੇਖ ਲਾ, ਆਪਾਂ ਪੁਲਿਸ ਕੰਪਲੇਂਟ ਨਹੀਂ ਕੀਤੀ, ਉਹਨੂੰ ਯਾਦ ਆ ਹੀ ਗਿਆ ਨਾ। ਜੇ ਆਪਾਂ ਪੁਲਿਸ ਕੰਪਲੇਂਟ ਕਰ ਲੈਂਦੇ ਤੇ ਕੀ ਕੁਛ ਹੋਣਾ ਸੀ, ਖੱਜਲ ਖਵਾਰੀ ਹੋਣੀ ਸੀ ਹਨਾ। ਇਹਨੂੰ ਲੈ ਜਾਂਦੇ ਭਾਵੇਂ ਕੀ ਪਤਾ ਕੀ ਹੁੰਦਾ, ਪਾਗਲਖਾਨੇ ਛੱਡ ਹੁੰਦੇ, ਕੀ ਕਰਦੇ ਕੀ ਨਾ ਕਰਦੇ।
ਚੱਲ ਉਹ ਤੇ ਠੀਕ ਆ, ਪਰ ਸਨੀ ਹੁਣ ਛੇਤੀ ਕਰੋ, ਇਹਦੇ ਘਰਦਿਆਂ ਨੂੰ ਛੇਤੀ ਲੱਭੋ। ਹੁਣ ਪਤਾ ਨਹੀਂ ਉਹ ਮਨ 'ਚ ਕੀ ਸੋਚਦੀ ਹੋਊਗੀ, ਕੀ ਕੀ ਉਹਦੇ ਮਨ 'ਚ ਖਿਆਲ ਆਉਂਦੇ ਹੋਣੇ ਆ।
ਨਹੀਂ ਕੋਈ ਗੱਲ ਨਹੀਂ ਸਰਨ, ਤੂੰ ਟੈਨਸ਼ਨ ਲੈ, ਇਹਨੂੰ ਭੈਣ ਕਿਹਾ ਵਾ ਨਾ, ਤੇ ਹੁਣ ਉਹਨਾਂ ਨੂੰ ਸਜ਼ਾ ਵੀ ਦਿਵਾਉਣੀ ਆਪਾਂ, ਠੀਕ ਆ। ਇਹਨੂੰ ਘਰ ਵੀ ਛੱਡ ਕੇ ਆਉਣਾ ਵਾ, ਉਹਨਾਂ ਨੂੰ ਸਜ਼ਾ ਵੀ ਦਿਵਾਉਣੀ ਆ। ਮੈਂ ਜਾਣਾ ਵਾ ਘੜੀ ਉਹਨੂੰ ਤੇ ਮੈਂ ਸਾਰਾ ਕੁਛ ਪੁੱਛ ਪੜਤਾਲ ਕਰਕੇ ਨਾ ਫਿਰ ਉਹਨਾਂ ਮੈਂ ਉਹ ਵਪਾਰੀ ਨੂੰ ਫੋਨ ਕਰੂੰਗਾ, ਜਿਹੜਾ ਬੰਦਾ ਕੱਲ੍ਹ ਮੱਝ ਨਹੀਂ ਲੈ ਗਿਆ ਸਾਡੇ ਕੋਲ, ਉਹਨੂੰ ਕਰਾਂਗਾ ਫੋਨ ਹਨਾ, ਫੇਰ ਗੱਲ ਬਣਨੀ।
ਆਹੋ, ਉਹਨੂੰ ਕਰਿਓ ਫੋਨ। ਸਨੀ, ਓਦਾਂ ਮੈਂ ਮਨ 'ਚ ਸੋਚਨੀ ਆ ਵੀ ਇਹਦੇ ਘਰਦਿਆਂ 'ਚੋਂ ਵੀ ਕੋਈ ਮਗਰ ਆਇਆ, ਨਾ ਕਦੇ ਪੇਕਿਆਂ 'ਚੋਂ ਆਇਆ, ਨਾ ਕੋਈ ਸਹੁਰਿਆਂ 'ਚੋਂ ਆਇਆ ਵਾ।
ਯਾਰ ਮੇਰੀ ਗੱਲ ਸੁਣ, ਘਰਦਿਆਂ ਨੇ ਤੇ ਵਿਚਾਰਿਆਂ ਨੇ ਪੂਰਾ ਜ਼ੋਰ ਲਾਇਆ ਹੋਣਾ ਮਹੀਨਾ, ਹੁਣ ਉਹ ਵੀ ਹੰਬ ਹਾਰ ਕੇ ਬਹਿ ਗਏ ਹੋਣੇ ਆ ਵੀ ਕੀ ਪਤਾ ਮਾਰੀ ਨਹੀਂ ਗਈ। ਉਹਨਾਂ ਨੂੰ ਥੋੜ੍ਹੀ ਪਤਾ ਵਿਚਾਰਿਆਂ ਨੂੰ, ਲੱਭਿਆ ਤੇ ਹੋਊਗਾ ਅਕਸਰ ਉਹਨਾਂ ਨੇ, ਇਹ ਨਹੀਂ ਵੀ ਉਹ ਲੱਭਿਆ ਨਹੀਂਗਾ। ਤੇ ਬਾਕੀ ਦੂਜਿਆਂ ਨੇ ਤੇ ਜਿਨ੍ਹਾਂ ਨੇ ਆਪਣੇ ਵੱਲੋਂ ਮਾਰਤੀ ਆ, ਉਹਨਾਂ ਨੂੰ ਕੀ ਲੋੜ ਲੱਭਣ ਦੀ, ਉਹ ਤੇ ਆਰਾਮ ਨਾਲ ਬੈਠੇ ਹੋਣੇ ਆ ਵੀ ਅਸੀਂ ਮਾਰ ਕੇ ਨੱਪ ਆਏ ਆ, ਪਰ ਉਹਨਾਂ ਨੂੰ ਨਹੀਂ ਨਾ ਪਤਾ ਵੀ ਜਿੰਦੀ ਆ।
ਚੱਲ ਕੋਈ ਨਹੀਂ, ਹੁਣ ਆਪਣੇ ਪਰਿਵਾਰ ਨੂੰ ਮਿਲੂਗੀ ਤੇ ਕਿੰਨੀ ਖੁਸ਼ ਹੋਊਗੀ।
ਆਹੋ, ਤੇ ਕਿੰਨਾ ਵਧੀਆ ਕੰਮ ਕੀਤਾ ਆਪਾਂ, ਰੱਬ ਨੇ ਤੇ ਵੇਖਿਆ ਹੀ ਇਹਨਾਂ ਉੱਤੇ।
ਚਲੋ ਚੰਗੀ ਗੱਲ ਆ ਕਿ।
ਚਲੋ ਕੋਈ ਗੱਲ ਨਹੀਂ, ਕਰਦਾ ਮੈਂ ਪਤਾ, ਠੀਕ ਆ।
ਆਹੋ, ਚਲੋ ਕਰਿਓ ਤੁਸੀਂ ਪਤਾ ਹੁਣ।
ਆਹੋ ਕਰਦਾ ਮੈਂ ਪਤਾ ਫੋਨ ਕਰਕੇ।